ਜਿਹੜੀ 600 ਯੂਨਿਟ ਬਿਜਲੀ ਫ੍ਰੀ ਦਿੱਤੀ ਆ 3 ਮਹੀਨੇ ਬਾਅਦ।
ਕਿ ਬਿਜਲੀ ਮਾਫ ਕਰ ਦੇਣਾ, ਬਿੱਲ ਮਾਫ ਕਰ ਦੇਣਾ, ਇਹੀ ਹੱਲ ਆ, ਪੰਜਾਬ ਇਹਦੇ ਨਾਲ ਤਰੱਕੀ ਕਰ ਜੂਗਾ? ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਨੇ ਕਿਹਾ ਕਿ ਅਸੀਂ 45,000 ਨੌਕਰੀਆਂ ਦੇ ਦਿੱਤੀਆਂ। ਸੁਖਜਿੰਦਰ ਰੰਧਾਵਾ ਪਿੰਡਾਂ ਜਾ ਕੇ ਪੁੱਛਦੇ ਨੇ ਕਿੱਥੇ ਨੌਕਰੀਆਂ ਦਿੱਤੀਆਂ, ਕਹਿੰਦੇ ਸਾਡੇ ਹਲਕੇ ਤਾਂ ਇੱਕ ਵੀ ਨੌਕਰੀ ਨਹੀਂ ਮਿਲੀ।
ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਡਾਇਰੈਕਟ ਸਬ ਇੰਸਪੈਕਟਰ ਨਿਆਣੇ ਭਰਤੀ ਹੋਏ ਨੇ, ਜੱਜ ਲੱਗੀਆਂ ਨੇ ਕੁੜੀਆਂ।
ਹੂੰ
ਮੇਰੇ ਤੇ ਐਸਡੀਓ ਪੰਚਾਇਤੀ ਰਾਜ ਲੱਗਿਆ ਮੁੰਡਾ, ਮੇਰੇ ਇੱਥੇ 4 ਕਿਲੋਮੀਟਰ ਤੇ ਹੈ। ਨੀਂਹ ਰੱਖਣਾ ਡੇਰਾ ਬਾਬਾ ਨਾਨਕ ਵਾਲੀ ਸੀਟ ਨੇ 27 ਦਾ।
ਹੂੰ ਪਹਿਲਾਂ ਆਪਦੀ ਨਹੀਂ ਤਾਂ ਗੁਰਦੀਪ ਰੰਧਾਵਾ ਰੱਖ ਲੈ।
ਜਿਹੜਾ ਬੰਦਾ ਇੱਥੋਂ ਟਿਕਟ ਦੀ ਅਪਲਾਈ ਨਹੀਂ ਕਰ ਸਕਦਾ, ਜੇ ਅਪਲਾਈ ਕਰਨ ਦੀ ਕੋਸ਼ਿਸ਼ ਵੀ ਕਰੇ ਉਹ ਇੱਥੇ ਲੱਭਦਾ ਹੀ ਨਹੀਂ, ਬਾਅਦ ਚ ਗਾਇਬ ਹੀ ਹੋ ਜਾਂਦਾ ਇੱਥੋਂ। ਲੜਾਈ ਤਾਂ ਲੜਾਈ ਹੁੰਦੀ ਹੈ, ਠੀਕ ਹੈ, ਕਦੀ ਵੀ ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ।
ਤਾਂ ਸੁਖਜਿੰਦਰ ਰੰਧਾਵਾ ਤਾਂ ਕਹਿੰਦੇ ਮੈਂ ਤਾਂ ਮੰਨਦਾ ਹੀ ਕੁਛ ਨਹੀਂ ਉਹਨਾਂ ਨੂੰ।
ਐਦਾਂ ਨਹੀਂ ਕੋਈ ਮੰਨਦਾ ਹੁੰਦਾ,
ਹੂੰ
ਮਨਾਉਣਾ ਪੈਂਦਾ ਅਗਲੇ ਨੂੰ। ਬੜੇ ਬੜੇ ਵੱਡੇ ਜਿਹੜੇ ਕਹਿੰਦੇ ਅਸੀਂ ਕਿਸੇ ਨੂੰ ਨਹੀਂ ਮੰਨਦੇ, ਪੰਜਾਬੀਆਂ ਨੇ 22 ਚ ਉਹਨਾਂ ਨੂੰ ਮਨਾਤਾ। ਮੈਂ ਵੀ ਬਹੁਤ ਲੰਮਾ ਸਮਾਂ ਉਹਨਾਂ ਨਾਲ ਰਿਹਾ, ਜਿੱਥੋਂ ਤੱਕ ਮੈਂ ਉਹਨਾਂ ਨੂੰ ਸਮਝਦਾ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕੋਈ ਸਿਆਸਤ 'ਚ ਤਜਰਬਾ ਹੈਗਾ।
ਹੂੰ
ਮੈਨੂੰ ਦਾਅ ਪੇਚ ਤਾਂ ਸਾਰੇ ਆਉਂਦੇ ਹੀ ਨੇ ਨਾ।
ਹੂੰ
ਅੱਜ ਪਰਮਾਤਮਾ ਨੇ ਮੈਨੂੰ ਮੌਕਾ ਦੇ ਦਿੱਤਾ ਤਾਂ ਮੈਂ ਇਸ ਲੈਵਲ ਤੇ ਪਹੁੰਚ ਗਿਆ।
ਹੂੰ SMTV ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ ਜੀ, ਮੈਂ ਹਾਂ ਤੁਹਾਡੇ ਨਾਲ ਰਾਜਦੀਪ ਸਿੰਘ। ਪੰਜਾਬ ਦੇ ਅੰਦਰ ਸਿਆਸਤ ਗਰਮਾਈ ਹੋਈ ਆ, 4 ਸੀਟਾਂ ਤੇ ਜਿਮਨੀ ਚੋਣ ਹੋ ਰਹੀ ਆ, ਪਰ 2 ਸੀਟਾਂ ਅਹਿਮ ਨੇ, ਗਿੱਦੜਬਾਹਾ ਤੇ ਡੇਰਾ ਬਾਬਾ ਨਾਨਕ। ਅੱਜ ਡੇਰਾ ਬਾਬਾ ਨਾਨਕ ਪਹੁੰਚੇ ਹੋਏ ਆ, ਲਗਾਤਾਰ ਉਮੀਦਵਾਰਾਂ ਦੇ ਨਾਲ ਗੱਲਬਾਤ ਹੋ ਰਹੀ ਆ। ਹੁਣ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ Gurdeep Singh Randhawa, ਜੋ ਕਿ ਆਮ ਆਦਮੀ ਪਾਰਟੀ ਨੇ ਇੱਕ ਵਾਰ ਫਿਰ ਭਰੋਸਾ ਜਤਾਇਆ ਉਹਨਾਂ ਦੇ ਉੱਤੇ ਤੇ ਡੇਰਾ ਬਾਬਾ ਨਾਨਕ ਤੋਂ ਜਿਮਨੀ ਚੋਣ ਦੇ ਆਪਣੇ ਉਮੀਦਵਾਰ ਐਲਾਨੇ ਨੇ। ਗੱਲਬਾਤ ਕਰਾਂਗੇ, ਸਾਡੇ ਨਾਲ ਮੌਜੂਦ ਰਹਿਣਗੇ ਰੰਧਾਵਾ ਸਾਹਿਬ। SMTV ਤੇ ਬਹੁਤ ਬਹੁਤ ਸਵਾਗਤ।
ਧੰਨਵਾਦ ਜੀ ਬਹੁਤ।
ਸਿਹਤ ਠੀਕ ਹੈ ਜੀ?
ਬਸ ਜਦੋਂ ਤੋਂ ਤੁਹਾਨੂੰ ਵੇਖ ਲਿਆ ਠੀਕ ਹੋ ਗਏ।
ਬੜੀ ਭੱਜ ਨੱਠ ਆ, ਇਲੈਕਸ਼ਨ ਬੜਾ ਕਾਸਾ, ਜਿਵੇਂ ਮੈਂ ਗੱਲ ਕੀਤੀ 4 ਸੀਟਾਂ ਦੇ ਵਿੱਚ 2 ਅਹਿਮ ਸੀਟਾਂ ਨੇ, ਇੱਕ ਤੁਹਾਡੇ ਵਾਲੀ, ਦੂਜੀ ਗਿੱਦੜਬਾਹਾ। ਕਿਸ ਤਰੀਕੇ ਦਾ ਮੁਕਾਬਲਾ ਲੱਗਦਾ?
ਦੇਖੋ, ਲੜਾਈ ਤਾਂ ਲੜਾਈ ਹੁੰਦੀ ਹੈ, ਠੀਕ ਹੈ, ਕਦੀ ਵੀ ਦੁਸ਼ਮਣ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ, ਠੀਕ ਹੈ ਨਾ।
ਹੂੰ
ਜਿਹੜਾ ਬੰਦਾ ਅਵੇਸਲਾ ਹੁੰਦਾ ਉਹਦਾ ਹਮੇਸ਼ਾ ਨੁਕਸਾਨ ਹੁੰਦਾ, ਅਵੇਸਲਾਪਨ ਨੁਕਸਾਨ ਕਰਦਾ।
ਹੂੰ
ਇਸ ਕਰਕੇ ਲੜਾਈ ਵਧੀਆ, ਲੜਾਈ ਜਿੱਤਾਂਗੇ।
ਕਿ ਜਿਹੜੀਆਂ 22 ਦੇ ਵਿੱਚ ਕਿਤੇ ਕਮੀਆਂ ਰਹਿ ਗਈਆਂ ਸੀ, ਉਹ ਹੁਣ ਪੂਰੀਆਂ ਕਰਨ ਦੀ ਕੋਸ਼ਿਸ਼ ਕਰੋਗੇ?
22 ਤੋਂ ਬਾਅਦ 24 ਚ ਬਹੁਤ ਸਾਰੀਆਂ ਕਮੀਆਂ ਮੈਂ ਪੂਰੀਆਂ ਕੀਤੀਆਂ। ਮੈਂ ਤੀਜੀ ਇਲੈਕਸ਼ਨ ਲੜ ਰਿਹਾ 2-2.5 ਸਾਲ ਚ।
ਹੂੰ ਜੀ।
ਪਹਿਲਾਂ 22 ਚ ਲੜੀ, ਹੁਣ 24 ਚ ਲੜੀ, ਤਾਂ ਹੁਣ 24 ਦੇ ਵਿੱਚ ਫੇਰ ਲੜਨ ਡਿਆ।
ਹੂੰ ਹੂੰ
ਮੇਰੀਆਂ 3 ਇਲੈਕਸ਼ਨਾਂ ਉਹ ਤਾਂ ਕਿ ਲੋਕਲ, ਜਦੋਂ ਮੈਂ ਐਮਪੀ ਲੋਕਲ ਸੀਗਾ ਡੇਰਾ ਬਾਬਾ ਨਾਨਕ ਤੋਂ ਮੈਂਬਰ ਆਫ ਪਾਰਲੀਮੈਂਟ ਜਿਹੜਾ ਬਣਿਆ, ਮੇਰੇ ਵਾਸਤੇ ਉਨੀ ਲੜਾਈ ਸਖਤ ਸੀਗੀ। ਜਦੋਂ ਲੋਕਲ ਐਮਪੀ ਉਹਨਾਂ ਉਤਾਰਤਾ ਕਾਂਗਰਸ ਪਾਰਟੀ ਨੇ ਡੇਰਾ ਬਾਬਾ ਨਾਨਕ ਤੋਂ, ਮੇਰੀ ਲੜਾਈ ਤਾਂ ਵੱਡੀ ਹੋ ਗਈ ਨਾ।
ਹੂੰ
ਤਾਂ ਮੈਂ ਲੜਾਈ ਉਦੋਂ ਵੀ, ਮੈਂ ਤਾਂ ਆਪਣੇ ਆਪ ਨੂੰ ਉਦੋਂ ਵੀ ਜਿੱਤਿਆ ਮਹਿਸੂਸ ਕਰਦਾ ਕਿ ਮੈਂ ਜਿੱਤ ਕੇ ਨਿਕਲਿਆ 24 ਚ ਵੀ।
ਹੂੰ ਤਾਂ ਸੁਖਜਿੰਦਰ ਰੰਧਾਵਾ ਤਾਂ ਕਹਿੰਦੇ ਮੈਂ ਤਾਂ ਮੰਨਦਾ ਹੀ ਕੁਛ ਨਹੀਂ ਉਹਨਾਂ ਨੂੰ।
ਐਦਾਂ ਨਹੀਂ ਕੋਈ ਮੰਨਦਾ ਹੁੰਦਾ,
ਹੂੰ
ਮਨਾਉਣਾ ਪੈਂਦਾ ਅਗਲੇ ਨੂੰ। ਏਦਾਂ ਕੌਣ ਮੰਨਦਾ? ਮਨਾ ਕੇ ਛੱਡਾਂਗਾ। ਪਰਮਾਤਮਾ ਦੀ ਕਿਰਪਾ ਰਹੀ ਸਤਿਗੁਰ ਸੱਚੇ ਪਾਤਸ਼ਾਹ ਦੀ ਤਾਂ ਜ਼ਰੂਰ ਇੱਕ ਦਿਨ ਸਮਾਂ ਆਏਗਾ। ਬੜੇ ਬੜੇ ਵੱਡੇ ਜਿਹੜੇ ਕਹਿੰਦੇ ਅਸੀਂ ਕਿਸੇ ਨੂੰ ਨਹੀਂ ਮੰਨਦੇ, ਪੰਜਾਬੀਆਂ ਨੇ 22 ਚ ਉਹਨਾਂ ਨੂੰ ਮਨਾਤਾ। ਇਹ ਲੋਕ ਰਾਜ ਹੈ, ਲੋਕਤੰਤਰ ਹੈ ਲੋਕ ਵੱਡੇ ਨੇ, ਕੋਈ ਲੀਡਰ ਥੋੜ੍ਹੀ ਵੱਡੇ ਹੁੰਦੇ ਨੇ।
ਜੀ।
ਲੀਡਰਾਂ ਨੂੰ ਇੱਕ ਦਿਮਾਗ 'ਚ ਇਹਨਾਂ ਦਾ ਇਹੀ ਹੈ ਕਿ ਪਤਾ ਨਹੀਂ ਅਸੀਂ ਸਭ ਕੁਝ ਹਾਂ, ਪਰ ਮੈਂ ਇਹਨਾਂ ਨੂੰ ਕਹਿੰਦਾ ਕਿ ਲੀਡਰ ਸਭ ਕੁਝ ਨਹੀਂ ਹੁੰਦਾ, ਲੋਕ ਸਭ ਕੁਝ ਹੁੰਦੇ ਨੇ।
ਦੋ ਵਾਰੀ ਜਦੋਂ ਤੁਸੀਂ ਚੋਣ ਲੜੀ ਉਦੋਂ ਸੁਖਜਿੰਦਰ ਰੰਧਾਵਾ ਤੁਹਾਡੇ ਵਿਰੋਧੀ ਉਮੀਦਵਾਰ ਹੁੰਦੇ ਸੀਗੇ, ਚਾਹੇ ਵਿਧਾਨ ਸਭਾ ਹੋਵੇ, ਲੋਕ ਸਭਾ ਹੋਵੇ। ਹੁਣ ਉਹਨਾਂ ਦੇ ਧਰਮ ਪਤਨੀ ਨੇ ਮੁਕਾਬਲੇ ਦੇ ਅੰਦਰ, ਕੁਝ ਫਰਕ ਪਊਗਾ? ਕਿਉਂਕਿ ਚਿਹਰਾ ਬਦਲ ਗਿਆ, ਕਿਉਂਕਿ ਕਿਹਾ ਜਾਂਦਾ ਇੱਕ ਜਿਹੜਾ ਬੰਦਾ ਲੰਬੇ ਸਮੇਂ ਤੋਂ ਰਾਜਨੀਤੀ ਦੇ ਵਿੱਚ ਆ, ਇੱਕ ਨਵਾਂ ਚਿਹਰਾ, ਚਾਹੇ ਉਹਨਾਂ ਦੇ ਧਰਮ ਪਤਨੀ ਨੇ, ਪਰ ਫਿਰ ਵੀ ਲੋਕਾਂ ਦੇ ਲਈ ਤਾਂ ਇੱਕ ਨਵਾਂ ਗਾ।
ਦੇਖੋ, ਬਿਲਕੁਲ ਫਰਕ ਪਏਗਾ ਜੀ, ਕਿਉਂ ਨਹੀਂ ਫਰਕ ਪਏਗਾ?
ਹੂੰ
ਜਿਹੜਾ ਬੰਦਾ ਆਮ ਪਬਲਿਕ 'ਚ ਵਿਚਰ ਰਿਹਾ, ਉਹਦਾ ਲੋਕਾਂ ਦਾ ਪ੍ਰਭਾਵ ਹੋਰ ਹੁੰਦਾ। ਇੱਕ ਨਵਾਂ ਚਿਹਰਾ ਦੇਣਾ ਲੋਕਾਂ ਨੇ ਜਿਹਨੂੰ ਵੇਖਿਆ ਹੀ ਨਹੀਂ, ਲੇਡੀਜ਼ ਹੈ, ਆਪਾਂ ਲੇਡੀਜ਼ ਦੀ ਹਮੇਸ਼ਾ ਇੱਜ਼ਤ ਕਰਦੇ ਹਾਂ, ਸਤਿਕਾਰਯੋਗ ਨੇ, ਐਸੀ ਕੋਈ ਗੱਲ ਨਹੀਂ।
ਹੂੰ ਹੂੰ
ਪਰ ਜੇ ਕਹੀਏ ਵੀ ਤਜਰਬਾ ਉਹਨਾਂ ਨੂੰ ਨਹੀਂ, ਠੀਕ ਹੈ ਨਾ, ਸਿਆਸੀ ਤਜਰਬਾ ਨਹੀਂ ਹੋ ਸਕਦਾ, ਘਰੇਲੂ ਤਜਰਬਾ ਤਾਂ ਹੁੰਦਾ ਹੀ ਹੈ, ਘਰ ਚਲਾਉਣ ਦਾ ਤਾਂ ਪਤਾ ਹੀ ਹੈ, ਪਰ ਸਿਆਸਤ ਮੇਰੇ ਖਿਆਲ ਐਡਾ ਕੋਈ, ਮੈਂ ਵੀ ਬਹੁਤ ਲੰਮਾ ਸਮਾਂ ਉਹਨਾਂ ਨਾਲ ਰਿਹਾ, ਜਿੱਥੋਂ ਤੱਕ ਮੈਂ ਉਹਨਾਂ ਨੂੰ ਸਮਝਦਾ, ਮੈਨੂੰ ਨਹੀਂ ਲੱਗਦਾ ਉਹਨਾਂ ਨੂੰ ਕੋਈ ਸਿਆਸੀ ਤਜਰਬਾ ਹੈਗਾ।
ਹੂੰ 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 ਹੂੰ
ਮੈਂ ਤਾਂ ਪਿਛਲੇ 25-30 ਸਾਲਾਂ ਤੋਂ ਮੈਂ ਦਿਆ ਤਾਂ ਲੀਡਰਾਂ ਦੇ ਨਾਲ ਹੀ ਆ, ਮੈਨੂੰ ਦਾਅ ਪੇਚ ਤਾਂ ਸਾਰੇ ਆਉਂਦੇ ਹੀ ਨੇ ਨਾ।
ਜੀ। ਹੂੰ
ਅੱਜ ਪਰਮਾਤਮਾ ਨੇ ਮੈਨੂੰ ਮੌਕਾ ਦੇ ਦਿੱਤਾ ਤਾਂ ਮੈਂ ਇਸ ਲੈਵਲ ਤੇ ਪਹੁੰਚ ਗਿਆ।
ਹੂੰ ਹੂੰ
ਦਿਮਾਗ ਹਰ ਬੰਦੇ ਦਾ ਉਨਾ ਹੀ ਹੁੰਦਾ, ਕੋਈ ਲੀਡਰ ਦਾ ਜ਼ਿਆਦਾ ਦਿਮਾਗ ਨਹੀਂ ਹੁੰਦਾ ਕਿ ਦੂਜਾ ਜਿਹੜਾ ਆਮ ਪਬਲਿਕ ਉਹਦਾ ਦਿਮਾਗ ਘੱਟ ਹੈ।
ਜੀ। ਹੂੰ
ਸਿਰਫ ਇਹੋ ਇੱਕ ਕੁਰਸੀ ਦਾ ਫਰਕ ਹੁੰਦਾ, ਬਾਕੀ ਕੋਈ ਫਰਕ ਨਹੀਂ।
ਹੂੰ ਉਹ ਇਲਜ਼ਾਮ ਲਾਉਂਦੇ ਨੇ, ਕਹਿੰਦੇ 3 ਸਾਲਾਂ ਦੀ ਸਰਕਾਰ ਦੇ ਵਿੱਚ ਇੱਕ ਵੀ ਕੰਮ ਨਹੀਂ ਹੋਇਆ ਡੇਰਾ ਬਾਬਾ ਨਾਨਕ ਦੇ ਅੰਦਰ। ਮੁੱਖ ਮੰਤਰੀ ਸਾਹਿਬ ਆਏ, ਉਹਨਾਂ ਨੇ ਕਿਹਾ ਕਿ ਅਸੀਂ 45,000 ਨੌਕਰੀਆਂ ਦੇਤੀਆਂ। ਸੁਖਜਿੰਦਰ ਰੰਧਾਵਾ ਪਿੰਡਾਂ ਜਾ ਕੇ ਪੁੱਛਦੇ ਨੇ ਕਿੱਥੇ ਨੌਕਰੀਆਂ ਦਿੱਤੀਆਂ, ਕਹਿੰਦੇ ਸਾਡੇ ਹਲਕੇ ਤਾਂ ਇੱਕ ਵੀ ਨੌਕਰੀ ਨਹੀਂ ਮਿਲੀ।
ਮੈਂ ਕੱਲ੍ਹ ਹੀ, ਤੁਸੀਂ ਮੈਨੂੰ ਪਹਿਲਾਂ ਦੱਸ ਕੇ ਆਉਂਦੇ ਨਾ ਕਿ ਅਸੀਂ ਆਉਣਾ, ਤਾਂ ਮੈਂ ਡੇਰਾ ਬਾਬਾ ਨਾਨਕ 'ਚ ਉਹ ਬੱਚੇ ਇਕੱਠੇ ਕਰਦਾ ਜਿਨ੍ਹਾਂ ਨੂੰ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਨੌਕਰੀ ਮਿਲੀ ਹੈ, ਔਰ ਤੁਹਾਨੂੰ ਤੁਹਾਡੇ ਚੈਨਲ 'ਤੇ ਦੱਸਦੇ ਕਿ ਸਾਨੂੰ ਆਮ ਆਦਮੀ ਪਾਰਟੀ ਦੀ ਸਰਕਾਰ ਹੁੰਦਿਆਂ ਨੌਕਰੀ ਮਿਲੀ ਹੈ, ਔਰ ਬਿਨਾਂ ਕਿਸੇ ਸਿਫਾਰਿਸ਼ ਦੇ, ਬਿਨਾਂ ਕਿਸੇ ਪੈਸੇ ਦੇ ਨੌਕਰੀ ਮਿਲੀ ਹੈ।
ਹੂੰ ਹੂੰ ਹੂੰ
ਮੈਂ ਇਹਨਾਂ ਨੂੰ ਪੁੱਛਣਾ ਕਿ ਪਿਛਲੇ 5 ਸਾਲਾਂ 'ਚ ਤੁਸੀਂ ਵੱਡੇ ਵੱਡੇ ਅਹੁਦਿਆਂ 'ਤੇ ਰਹੇ, ਪੰਜਾਬ 'ਚ ਕਿਸੇ ਇੱਕ ਬੱਚੇ ਨੂੰ ਨੌਕਰੀ ਮਿਲੀ? ਤੁਹਾਡਾ ਕਿਹੜਾ ਪਿੰਡ ਹੈ?
ਮੇਰਾ ਗਿੱਦੜਬਾਹਾ।
ਤੁਹਾਡੇ ਪਿੰਡ 'ਚ ਮਿਲੀ ਕੋਈ ਨੌਕਰੀ ਪਿਛਲੇ 5 ਸਾਲਾਂ 'ਚ ਕਿਸੇ ਨੂੰ?
ਕਾਂਗਰਸ ਸਰਕਾਰ 'ਚ
ਹਾਂ,
ਕੁਛ ਲੱਗੇ, ਨੌਕਰੀਆਂ ਨਹੀਂ ਕੱਢੀਆਂ, ਲੋਕਡਾਊਨ 'ਚ ਹੀ ਲੰਘ ਗਿਆ, ਮੁੱਖ ਮੰਤਰੀ ਸਾਹਿਬ ਨਿਕਲੇ ਹੀ ਨਹੀਂ।
ਜੇ ਨੌਕਰੀਆਂ ਕੱਢੀਆਂ ਹੀ ਨਹੀਂ, ਨੌਕਰੀਆਂ ਕੱਢੀਆਂ ਨਹੀਂ ਤਾਂ ਲੱਗਣਾ ਕਿੱਥੋਂ ਸੀਗਾ?
ਹੂੰ ਹੂੰ
ਜੇ ਤੁਹਾਡੇ ਪਿੰਡ 'ਚ ਨਹੀਂ ਮਿਲੀ ਇੱਕ, ਮੈਨੂੰ ਨਹੀਂ ਲੱਗਦਾ ਤੁਹਾਡੇ ਪਿੰਡ 'ਚ ਇੱਕ ਬੰਦੇ ਨੂੰ, ਜਦੋਂ ਕੱਢੀਆਂ ਹੀ ਨਹੀਂ ਨੌਕਰੀਆਂ ਤਾਂ ਮਿਲਦੀਆਂ ਕਿੱਥੋਂ ਸੀ? ਆਮ ਆਦਮੀ ਪਾਰਟੀ ਦੀ ਸਰਕਾਰ ਆਈ ਹੈ ਤਾਂ ਡਾਇਰੈਕਟ ਸਬ ਇੰਸਪੈਕਟਰ ਨਿਆਣੇ ਭਰਤੀ ਹੋਏ ਨੇ, ਜੱਜ ਲੱਗੀਆਂ ਨੇ ਕੁੜੀਆਂ। ਮੇਰੇ ਤੇ SDO ਪੰਚਾਇਤੀ ਰਾਜ ਲੱਗਿਆ ਮੁੰਡਾ, ਮੇਰੇ ਇੱਥੇ 4 ਕਿਲੋਮੀਟਰ ਤੇ ਹੈ। ਮੇਰੇ ਹਲਕੇ ਦੇ ਵਿੱਚ ਇੱਕ PR ਹੈ ਕੈਨੇਡਾ ਦਾ, ਉਹਨੂੰ ਪਟਵਾਰੀ ਦੀ ਜੋਬ ਮਿਲੀ ਆ, ਕੈਨੇਡਾ ਦੀ PR ਛੱਡ ਕੇ ਤੂੰ ਇੱਥੇ ਆ ਗਿਆ। ਇੱਦਾਂ ਨਹੀਂ ਕਹੀਦਾ ਹੁੰਦਾ ਵੀ ਇਹਨਾਂ ਕਰਨਾ ਕੁਛ ਵੀ ਨਹੀਂ, ਨਾ ਕੁਛ ਕੀਤਾ। ਇਹਨਾਂ 5 ਸਾਲ ਕੀਤਾ, ਇੱਕ ਕੰਮ ਜ਼ਰੂਰ ਕੀਤਾ, ਆਪਣੇ ਘਰਾਂ ਦਾ ਬੜਾ ਵੱਡਾ ਵਿਕਾਸ ਕੀਤਾ।
ਘਰਾਂ ਵਾਲੀ ਗੱਲ ਤਾਂ ਮੁੱਖ ਮੰਤਰੀ ਸਾਹਿਬ ਨੇ ਵੀ ਕਹੀ। ਮੁੱਖ ਮੰਤਰੀ ਸਾਹਿਬ ਕਹਿੰਦੇ ਮੇਰੇ ਕੋਲ ਫਾਈਲਾਂ ਨੇ ਅਬੁਲ ਖੁਰਾਣੇ ਦੀਆਂ ਜਾਂ ਗੋਲਡਨ ਗੇਟ ਦੇ ਕੋਲ ਜ਼ਮੀਨ ਦੀਆਂ, ਕਹਿੰਦੇ ਮੈਂ ਵਿਧਾਨ ਸਭਾ 'ਚ ਦਿਖਾ ਆਉਂਦਾ ਸੀ ਤੇ ਮੂੰਹ ਫੇਰ ਕੇ ਬਹਿ ਜਾਂਦੇ ਸੀ। ਉਹਦਾ ਜਵਾਬ ਦਿੱਤਾ, ਉਹ ਕਹਿੰਦੇ ਖੋਲ੍ਹ ਕੇ ਦਿਖਾਓ ਜੇ ਹਿੰਮਤ ਆ।
ਸਮੇਂ ਦਾ ਇੰਤਜ਼ਾਰ ਕਰੋ ਉਹਨਾਂ ਕੋਲ, ਸਮੇਂ ਨਾਲ ਸਾਰਾ ਕੁਝ ਹੋਣਾ। ਸਮਾਂ ਬੜਾ ਬਲਵਾਨ ਹੈ, ਬੜਿਆਂ ਬੜਿਆਂ ਦੇ ਜਿਹੜਾ ਸਮਾਂ ਉਹਨਾਂ ਨੂੰ ਅਗਲਾ ਘਰ ਵਿਖਾ ਦਿੰਦਾ।
ਹੂੰ ਹੂੰ
ਥੋੜ੍ਹਾ ਜਿਹਾ ਰੱਬ ਕੋਲੋਂ ਡਰਨਾ ਚਾਹੀਦਾ ਤੇ ਸਮੇਂ ਦੀ ਇੰਤਜ਼ਾਰ ਕਰੋ। ਜਿਹੜੇ ਸਮੇਂ ਦੀ ਤੁਸੀਂ ਇੰਤਜ਼ਾਰ ਕਰਦੇ, ਮੈਨੂੰ ਪੂਰਾ ਵਿਸ਼ਵਾਸ ਹੈ ਕਿ ਉਹ ਸਮਾਂ ਤੁਹਾਡੇ ਤੇ ਇੱਕ ਦਿਨ ਜ਼ਰੂਰ ਆਏਗਾ।
ਨਸ਼ੇ ਦੇ ਉੱਤੇ ਸਰਕਾਰ ਬਣੀ ਸੀ, ਕਿਹਾ ਸੀ ਨਸ਼ੇ ਦਾ ਲੱਕ ਤੋੜਾਂਗੇ, ਨਸ਼ਾ ਖਤਮ ਕਰਾਂਗੇ, ਪਰ ਬਾਰਡਰ ਏਰੀਏ ਦੇ ਵਿੱਚ ਅੱਜ ਵੀ ਨਸ਼ੇ ਦੇ ਉਹੀ ਹਾਲਾਤ ਨੇ। ਪਿੰਡਾਂ ਦੇ ਵਿੱਚ ਡਿਵੈਲਪਮੈਂਟ ਦਾ ਕੋਈ ਵਿਕਾਸ ਨਹੀਂ ਹੋਇਆਗਾ, ਸੜਕਾਂ ਟੁੱਟੀਆਂ ਹੋਈਆਂ ਗੀਆਂ, ਲੋਕ ਤਰਾਹ ਤਰਾਹ ਕਰਾ ਰਹੇ ਨੇ, ਲੋਕ ਕਹਿੰਦੇ ਸਰਕਾਰ ਨੇ ਕੀਤਾ ਕੁਛ ਨਹੀਂਗਾ।
ਡੇਰਾ ਬਾਬਾ ਨਾਨਕ ਤੋਂ ਲੈ ਕੇ ਫਤਿਹਗੜ੍ਹ ਚੂੜੀਆਂ, ਫਤਿਹਗੜ੍ਹ ਚੂੜੀਆਂ ਤੋਂ ਲੈ ਕੇ ਅੰਮ੍ਰਿਤਸਰ ਤੱਕ ਵਾਇਆ ਸੰਗਤਪੁਰਾ, ਵਾਇਆ ਮਜੀਠਾ, ਇਹ ਕਿੰਨਾਂ ਦੀ ਸਰਕਾਰ 'ਚ ਸੜਕਾਂ ਬਣੀਆਂ ਜੀ?
ਹੂੰ
ਪਹਿਲਾਂ ਕਿਉਂ ਨਹੀਂ ਬਣੀਆਂ 5 ਸਾਲ? ਕੋਕੇ ਲੱਗੇ ਪਏ ਨੇ ਸੜਕਾਂ ਦੇ ਉੱਤੇ, ਸੜਕਾਂ ਲਾਈਟਾਂ ਜਗਣ ਡਈਆਂ, ਇਹ ਕਿੰਨਾਂ ਦੀ ਸਰਕਾਰ 'ਚ ਬਣੀਆਂ?
ਹੂੰ
ਉਹਨਾਂ ਨੂੰ ਪੁੱਛੋ ਜਾ ਕੇ ਜਾਂ ਮੇਰੇ ਨਾਲ ਡਿਬੇਟ ਕਰਾਓ, ਮੈਂ ਦੱਸਾਂਗਾ। ਇੱਥੇ ਟਰੋਮਾ ਸੈਂਟਰ ਬਣ ਡਿਆ ਡੇਰਾ ਬਾਬਾ ਨਾਨਕ 'ਚ, ਇਹ ਕਿਹੜੀ ਸਰਕਾਰ 'ਚ ਬਣ ਡਿਆ?
ਹੂੰ
ਤਹਿਸੀਲ ਕੰਪਲੈਕਸ ਬਣ ਡਿਆ ਕਲਾਨੌਰ, ਇਹ ਕਿਹਨਾਂ ਦੀ ਸਰਕਾਰ 'ਚ ਬਣ ਡਿਆ?
ਹੂੰ
ਇਹਨਾਂ ਦੇ ਧਾਰੋਵਾਲੀ ਪਿੰਡ ਦੇ ਨਾਲ ਸ਼ਿਕਾਰ ਪਿੰਡ ਹੈ, ਦੋਨਾਂ ਪਿੰਡਾਂ ਦੇ ਸੈਂਟਰ 'ਚ ਬਿਜਲੀ ਘਰ ਮਨਜ਼ੂਰ ਹੋਇਆ, ਇਲੈਕਸ਼ਨ ਤੋਂ ਬਾਅਦ ਉਹਦਾ ਨੀਂਹ ਪੱਥਰ ਰੱਖਣਾ, ਉਹ ਕਿਹਨਾਂ ਦੀ ਸਰਕਾਰ 'ਚ ਬਣਨ ਲੱਗਾ?
ਹੂੰ
ਕਰਨਾ ਕੱਖ ਨਹੀਂ, ਗੱਲਾਂ ਕਰਨੀਆਂ, ਲੋਕਾਂ ਨੂੰ ਦੱਸਣਾ, ਪਰ ਲੋਕ ਸਾਰਾ ਕੁਝ ਸਮਝ ਚੁੱਕੇ ਨੇ ਇਹਨਾਂ ਬਾਰੇ। ਇਹਨਾਂ ਨੂੰ ਸਮਝ ਦੱਸਣਗੇ, ਲੋਕਾਂ ਕੋਲ ਸਿਰਫ ਇੱਕ ਵੋਟ ਹੀ ਆ, ਵੋਟ ਦੇ ਜ਼ਰੀਏ ਲੋਕ ਦੱਸ ਸਕਦੇ ਆ ਲੀਡਰ ਨੂੰ।
ਹੂੰ
ਔਰ ਲੋਕਾਂ ਨੇ ਵੱਡੇ ਵੱਡੇ ਲੀਡਰ ਨੂੰ ਦੱਸਿਆ ਵੀ ਆ,
ਹੂੰ ਜੀ
ਐਸੀ ਠੰਡ ਪਾਈ ਆ 22 ਚ,
ਹੂੰ
ਮੁੜ ਦੁਬਾਰਾ ਕਿਤੇ ਦਿਖੇ ਨਹੀਂ ਉਹ ਲੀਡਰ।
ਮਾਝੇ ਦੀ ਨਾ ਇੱਕ ਖਾਸ ਗੱਲ ਰਹੀ ਹੈ, ਮਾਝਾ ਹਮੇਸ਼ਾ ਬਾਗੀ ਸੁਰਾਂ ਦੇ ਵਿੱਚ ਨਜ਼ਰ ਆਉਂਦਾ ਗਾ। ਕਿ ਐਤਕੀ ਇਹ ਮਾਝੇ ਦੇ ਜਿਵੇਂ ਪਿਛਲੀਆਂ ਦੋ ਇਲੈਕਸ਼ਨਾਂ ਹੋਈਆਂ, 22 ਦੇ ਵਿੱਚ ਸਰਕਾਰ ਆਮ ਆਦਮੀ ਪਾਰਟੀ ਬਣ ਗਈ, ਪਰ ਇੱਥੋਂ ਕਾਂਗਰਸ ਦੇ MLA ਜਿੱਤ ਜਾਂਦੇ ਨੇ, ਫਿਰ ਲੋਕ ਸਭਾ ਦੇ ਵਿੱਚ ਵੀ ਆ ਕੇ ਕਾਂਗਰਸ ਦੇ MP ਜਿੱਤ ਜਾਂਦੇ ਨੇ। ਇਹਦਾ ਕਾਰਨ ਕੀ ਮੰਨਦੇ ਹੋ ਕਿ ਪਾਰਟੀ ਉਸ ਲੈਵਲ ਤੇ ਕੰਮ ਨਹੀਂ ਕਰ ਪਾ ਰਹੀ ਜਾਂ ਲੋਕਾਂ ਦੇ ਵਿੱਚ ਕੀ?
ਮਾਝਾ ਹਮੇਸ਼ਾ ਹੀ ਆਪਣੀ ਮਰਜ਼ੀ ਕਰਦਾ।
ਹੂੰ
ਮਾਝੇ ਵਾਲੇ ਆਪਣੇ ਆਪਣੇ ਹਿਸਾਬ ਨਾਲ ਚੱਲਦੇ ਆ।
ਬਹੁਤ ਵਾਰੀ ਹੋਇਆ, ਪਿਛਲਾ ਇਤਿਹਾਸ ਬੋਲਦਾ ਕਿ ਜਿੰਨੀ ਵਾਰੀ ਅਕਾਲੀ ਦਲ ਦੀ ਕਾਂਗਰਸ ਦੀ ਸਰਕਾਰ ਬਣੀਆਂ ਪਿੱਛੇ, ਉਹ ਮਾਝੇ ਨੇ ਬਣਾਈਆਂ, ਔਰ 27 ਚ ਵੀ ਮਾਝੇ ਵਾਲਿਆਂ ਸਰਕਾਰ ਬਣਾਉਣੀ ਆਮ ਆਦਮੀ ਪਾਰਟੀ ਦੀ। ਆ ਮੇਰੇ ਅੱਜ ਦੀ ਬੋਲ ਰੱਖਿਓ, ਨੀਂਹ ਰੱਖਣਾ ਡੇਰਾ ਬਾਬਾ ਨਾਨਕ ਵਾਲੇ ਸੀਟ ਨੇ 27 ਦਾ।
ਪੂਰਾ ਤਿਆਰੀ ਹੈ। ਤੁਸੀਂ ਤਾਂ ਬਹੁਤ ਵੱਡੀ ਗੱਲ ਕਰ ਰਹੇ ਹੋ, ਪਰ ਤੁਹਾਡੇ ਵਿਰੋਧੀਆਂ ਨੇ ਇਹਦੇ ਤੇ ਵੀ ਸਵਾਲ ਕਰ ਲੈਣਾ, ਉਹਨਾਂ ਨੇ ਕਹਿਣਾ ਪਹਿਲਾਂ ਆਪਦੀ ਨੀਂਹ ਤਾਂ ਗੁਰਦੀਪ ਰੰਧਾਵਾ ਰੱਖ ਲੈਣਾ।
ਇਹ ਤਾਂ ਲੋਕਾਂ ਨੇ ਰੱਖਣੀ ਹੈ ਨੀਂਹ। ਬੜਿਆਂ ਬੜਿਆਂ ਨੂੰ, ਬੜਿਆਂ ਬੜਿਆਂ ਦੀਆਂ ਨੀਹਾਂ ਉਖਾੜਤੀਆਂ ਲੋਕਾਂ ਨੇ। ਕਿੱਥੇ ਆ ਕੈਪਟਨ, ਕਿੱਥੇ ਚੰਨੀ ਹੋਣੀ ਗਏ, ਕਿੱਥੇ ਗਿਆ ਨਵਜੋਤ ਸਿੱਧੂ, ਕਿੱਥੇ ਨੇ ਜਿਹੜੇ ਕਹਿੰਦੇ ਅਸੀਂ ਤਾਂ ਬੜੇ ਜੱਦੀ ਪੁਸ਼ਤੀ ਆਂ। ਇਹ ਜਿਹੜੇ ਸਿਆਸੀ ਕਿਲੇ ਨੇ ਨਾ, ਜਿਹੜੇ ਵੋਟਾਂ ਨਾਲ ਸਿਆਸੀ ਕਿਲੇ ਬਣਦੇ ਨੇ, ਜਿਹੜੇ ਵੋਟਰ ਸਿਆਸੀ ਕਿਲੇ ਬਣਾਉਂਦੇ ਨੇ ਨਾ, ਉਹੀ ਵੋਟਰ ਸਿਆਸੀ ਕਿਲੇ ਢਾਹ ਵੀ ਦਿੰਦੇ ਨੇ। ਉਹਨਾਂ ਢਾਹ ਤੇ।
ਕਾਂਗਰਸ ਦੇ ਕਿਲੇ ਨੂੰ ਸੰਨ ਲਾ ਪਾਉਂਗੇ?
ਬਿਲਕੁਲ ਲੋਕ ਢਾਉਣਗੇ, ਮੈਂ ਥੋੜੀ ਢਾਊਂਗਾ। ਲੋਕ ਵੱਡੇ ਹੁੰਦੇ ਨੇ, ਮੈਂ ਤਾਂ ਪਹਿਲਾਂ ਕਿਹਾ।
ਪਰ ਉਹ ਤਾਂ ਬਹੁਤ ਬੜੇ ਕੌਨਫੀਡੈਂਟ ਹੋ ਕੇ ਕਹਿੰਦੇ ਨੇ, ਕਹਿੰਦੇ ਸਾਡਾ ਪਰਿਵਾਰ ਆ, ਸਾਡਾ ਹਲਕਾ, ਲੋਕ ਸਾਨੂੰ ਭਰੋਸਾ ਦੇਣਗੇ।
ਉਹਨਾਂ ਤੇ ਲਿਖ ਕੇ ਲਾਇਆ, ਉਹਨਾਂ ਤੇ ਹੋਰਡਿੰਗ ਲਵਾਇਆ ਇੱਥੇ ਮੇਰੇ ਹਲਕੇ 'ਚ, ਸੇਵਾ ਤੁਹਾਡੀ ਵਿਰਾਸਤ ਸਾਡੀ। ਉਹਨਾਂ ਤੇ ਡੇਰੇ ਨੂੰ ਹਲਕਾ ਬਣਾ ਲਿਆ, ਇਹ ਵਿਰਾਸਤ ਵਾ ਸਾਡੀ। ਇਹ ਲੋਕ ਦੱਸਣਗੇ ਕਿ ਵਿਰਾਸਤ ਕਿਹਦੀ ਹੈ। ਇੰਨਾ ਹੰਕਾਰ ਬੰਦੇ ਨੂੰ ਨਹੀਂ ਚਾਹੀਦਾ, ਇਹ ਹੰਕਾਰ ਵਾ। ਇੱਕ ਹੋਰਡਿੰਗ ਤੋਂ ਤੇ ਇੱਕ ਦੇਖੋ ਕਿੱਡੀ ਵੱਡੀ ਹੈ। ਕਾਂਗਰਸ ਵੱਲੋਂ ਇਲੈਕਸ਼ਨ ਲੜ ਰਹੇ ਨਾ, ਕਾਂਗਰਸ ਵੱਲੋਂ ਲੜ ਰਹੇ।
ਜੀ।
ਕੋਈ ਵੀ ਪਾਰਟੀ ਦਾ ਸੀਨੀਅਰ ਲੀਡਰ ਹੁੰਦਾ, ਚਾਹੇ ਸੋਨੀਆ ਗਾਂਧੀ, ਚਾਹੇ ਪ੍ਰਿਯੰਕਾ ਗਾਂਧੀ, ਜਾਂ ਉਹਨਾਂ ਦੇ ਪ੍ਰਧਾਨ ਨੇ ਖੜਗੇ ਜੀ ਨੇ, ਜਾਂ ਪੰਜਾਬ ਦੇ ਪ੍ਰਧਾਨ ਰਾਜਾ ਵੜਿੰਗ ਜੀ ਨੇ, ਉਹਨਾਂ ਦੀਆਂ ਫੋਟੋ ਲੱਗਣੀ ਚਾਹੀਦੀਆਂ ਨੇ। ਕਿਸੇ ਦੀ ਫੋਟੋ ਨਹੀਂ, ਆਪਣੀ ਫੋਟੋ, ਆਪਣੀ ਵਾਈਫ ਦੀ ਫੋਟੋ ਤੇ ਅੱਗੋਂ ਬੇਟੇ ਦੀ ਫੋਟੋ, ਕਿ ਮੈਂ 27 ਚ ਇਹਨੂੰ ਖਿਲਾਰਨਾ, ਇਹ ਕਰਨਗੇ। ਇਹ ਪਰਿਵਾਰਵਾਦ ਡੇਰਾ ਬਾਬਾ ਨਾਨਕ ਵਾਲਿਆਂ ਖਤਮ ਕਰਨਾ ਹੈ। ਜਿਹੜਾ ਪਰਿਵਾਰ ਪਿਛਲੇ 50 ਸਾਲਾਂ ਤੋਂ ਲੋਕਾਂ ਦੀ ਧੌਣ ਤੇ ਗੋਡਾ ਰੱਖ ਕੇ ਬੈਠਾ, ਤਾਂ ਜਿਹੜਾ ਇਹਨਾਂ ਦੀ ਧੌਣ 'ਚ ਕਿੱਲਾ ਫਸਿਆ, ਉਹ ਡੇਰਾ ਬਾਬਾ ਨਾਨਕ ਵਾਲਿਆਂ ਧੌਣ 'ਚੋਂ ਕਿੱਲਾ ਕੱਢਣਾ ਹੈ।
ਤੁਸੀਂ ਪਰਿਵਾਰਵਾਦ ਦੀਆਂ ਗੱਲਾਂ ਕਰਦੇ ਹੋ, ਕਹਿੰਦੇ ਤੁਸੀਂ ਤਾਂ ਪਰਿਵਾਰਵਾਦ ਦੀਆਂ ਗੱਲਾਂ ਕਰਦੇ ਚੰਗੇ ਨਹੀਂ ਲੱਗਦੇ। ਤੁਸੀਂ ਤਾਂ ਖੁਦ ਚੱਬੇਵਾਲ ਸੀਟ ਤੋਂ ਪਰਿਵਾਰਵਾਦ ਕੀਤਾ ਹੈਗਾ, ਚੱਬੇਵਾਲ ਹੋਰਾਂ ਦੇ ਪੁੱਤਰ ਨੂੰ ਟਿਕਟ ਦੇਤੀ ਆਮ ਆਦਮੀ ਪਾਰਟੀ ਨੇ।
ਮੈਂ ਡੇਰਾ ਬਾਬਾ ਨਾਨਕ ਦੀ ਗੱਲ ਕਰਨੀ, ਮੈਂ ਚੱਬੇਵਾਲ ਦੀ ਗੱਲ ਨਹੀਂ ਕਰਦਾ। ਤੁਸੀਂ ਡੇਰਾ ਬਾਬਾ ਨਾਨਕ ਚੱਬੇਵਾਲ ਜਾ ਕੇ ਗੱਲ ਕਰਿਓ ਨੀ, ਉੱਥੇ ਪੁੱਛਿਓ।
ਲੋਕਾਂ 'ਚ ਵਿਚਰਦੇ ਹੋ, ਲੋਕ ਕੀ ਕਹਿ ਰਹੇ ਨੇ?
ਡੇਰਾ ਬਾਬਾ ਨਾਨਕ 'ਚ ਆਮ ਆਦਮੀ ਪਾਰਟੀ ਨੇ, ਮੈਂ ਇੱਕ ਆਮ ਘਰ ਚੋਂ ਹਾਂ, ਜ਼ਿਮੀਂਦਾਰ ਹਾਂ ਮੈਂ,
ਜੀ।
ਤਾਂ ਦੂਜੀ ਵਾਰੀ ਵਿਸ਼ਵਾਸ ਕੀਤਾ ਔਰ ਮੈਨੂੰ ਟਿਕਟ ਦੂਜੀ ਵਾਰੀ ਦਿੱਤੀ ਆਮ ਆਦਮੀ ਪਾਰਟੀ ਨੇ।
ਜੀ।
ਇੱਥੇ ਕਿਸੇ ਦੀ ਹਿੰਮਤ ਨਹੀਂ ਕਾਂਗਰਸ ਦੀ ਟਿਕਟ ਅਪਲਾਈ ਕਰ ਜੇ। ਕੋਈ ਬੰਦਾ ਇੰਨੀ ਹਿੰਮਤ ਨਹੀਂ ਕਰ ਸਕਦਾ। ਇੰਨਾ ਇਹਨਾਂ ਨੇ ਆਪਣਾ ਸਿਸਟਮ ਸੈੱਟ ਕੀਤਾ, ਜਿਹੜਾ ਬੰਦਾ ਇੱਥੋਂ ਟਿਕਟ ਦੀ ਅਪਲਾਈ ਨਹੀਂ ਕਰ ਸਕਦਾ, ਜੇ ਅਪਲਾਈ ਕਰਨ ਦੀ ਕੋਸ਼ਿਸ਼ ਵੀ ਕਰੇ ਉਹ ਇੱਥੇ ਲੱਭਦਾ ਹੀ ਨਹੀਂ, ਬਾਅਦ ਚ ਗਾਇਬ ਹੀ ਹੋ ਜਾਂਦਾ ਇੱਥੋਂ।
ਇੰਨੀ ਕਿਸੇ ਦੀ ਹਿੰਮਤ ਨਹੀਂ।
ਮਤਲਬ ਤੁਸੀਂ ਇਹ ਕਹਿੰਦੇ
ਸਾਡੀ ਪਾਰਟੀ 'ਚ ਤਾਂ ਜਿਹੜਾ ਮਰਜ਼ੀ ਬੰਦਾ ਅਪਲਾਈ ਕਰ ਸਕਦਾ, ਆਮ ਆਦਮੀ ਪਾਰਟੀ 'ਚ।
ਪਰ ਆਮ ਆਦਮੀ ਪਾਰਟੀ ਦੇ ਉੱਤੇ ਨਾ ਵਿਰੋਧੀ ਇਸ ਗੱਲ ਨੂੰ ਲੈ ਕੇ ਤੰਜ ਕਰਦੇ ਵੀ ਜਿਹੜੀਆਂ ਗਾਰੰਟੀਆਂ ਕੀਤੀਆਂ ਸੀ, ਨਾ ਤਾਂ ਹਾਲੇ ਤੱਕ ਹਜ਼ਾਰ ਹਜ਼ਾਰ ਰੁਪਇਆ ਆਇਆ, ਨਾ ਨਸ਼ੇ ਦਾ ਉਹ ਹੋਇਆ, ਨਾ ਬੇਅਦਬੀਆਂ ਦੇ ਇਨਸਾਫ ਮਿਲੇ, ਨਾ ਨੌਕਰੀਆਂ ਪੱਕੇ ਕਰਨ ਦੀ ਇੰਡਸਟਰੀ ਦੀ ਗੱਲ ਹੋਈ ਸੀ। ਕਹਿੰਦੇ ਕਿਸੇ ਵੀ ਵਾਅਦਿਆਂ ਦੇ ਉੱਤੇ ਪੂਰੇ ਨਹੀਂ ਉਤਰੇ।
ਜਿਹੜੀ 600 ਯੂਨਿਟ ਬਿਜਲੀ ਫ੍ਰੀ ਦਿੱਤੀ ਆ 3 ਮਹੀਨੇ ਬਾਅਦ, ਤੁਹਾਨੂੰ ਬਿੱਲ ਆਉਂਦਾ?
ਬਿਲਕੁਲ ਨਹੀਂ।
ਤਾਂ ਫਿਰ ਇਹ ਕਿਹਨੇ ਕੀਤਾ? ਆਪਾਂ ਗੱਲ ਕਰ ਰਹੇ ਹਾਂ ਨਾ ਨਾ ਮੇਰੀ ਗੱਲ,
ਪਰ ਇਹ ਤਾਂ ਉਹ ਕਹਿੰਦੇ ਸ਼ੁਰੂਆਤ ਅਸੀਂ ਉਹ ਕਰਤੀ ਸੀ, ਕਹਿੰਦੇ ਪਹਿਲਾਂ ਬਾਦਲ ਸਾਹਿਬ ਨੇ ਦੇਤੀ, ਅਕਾਲੀ ਦਲ ਕਹਿੰਦੇ, ਕਾਂਗਰਸ ਵਾਲੇ ਕਹਿੰਦੇ ਅਸੀਂ ਵਧਾਤੀ ਸੀਗੀ।
ਮੈਂ ਤੁਹਾਡੇ ਵੇਖੋ, ਇਹ ਤਾਂ ਇੱਕ ਇਨਸਾਨੀਅਤ ਹੈ। ਤੁਸੀਂ ਮੇਰੀ ਇੰਟਰਵਿਊ ਕਰ ਰਹੇ ਹੋ, ਆਮ ਆਦਮੀ ਪਾਰਟੀ ਦੀ ਸਰਕਾਰ ਪੰਜਾਬ 'ਚ ਚੱਲ ਰਹੀ ਹੈ।
ਜੀ।
ਮੈਂ ਤੁਹਾਨੂੰ ਪੁੱਛਿਆ, 600 ਯੂਨਿਟ ਬਿਜਲੀ ਸਰਕਾਰ ਬਣਨ ਤੋਂ ਬਾਅਦ 3 ਮਹੀਨੇ ਹੋ ਗਏ, ਲਗਭਗ 2.5 ਸਾਲ ਹੋ ਗਏ ਨੇ ਲੋਕਾਂ ਦੇ ਬਿੱਲ ਮਾਫ ਹਨ, ਤੁਹਾਨੂੰ ਬਿੱਲ ਮਾਫ ਹੋਇਆ?
ਕਿ ਬਿਜਲੀ ਮਾਫ ਕਰ ਦੇਣਾ, ਬਿੱਲ ਮਾਫ ਕਰ ਦੇਣਾ, ਇਹੀ ਹੱਲ ਆ, ਪੰਜਾਬ ਇਹਦੇ ਨਾਲ ਤਰੱਕੀ ਕਰ ਜੂਗਾ?
ਨੌਕਰੀਆਂ ਕਿੰਨੀਆਂ ਦਿੱਤੀਆਂ? ਲਗਭਗ 50,000 ਨੌਕਰੀ ਦਿੱਤੀ ਹੈ। ਜੇ ਇਸੇ ਤਰ੍ਹਾਂ ਹੀ ਇਹ ਪਿਛਲੇ 5, 30, 40 ਸਾਲਾਂ ਤੋਂ ਰਾਜ ਕਰ ਰਹੇ ਨੇ, ਜਦੋਂ ਬੇਰੁਜ਼ਗਾਰੀ ਨੂੰ ਜੇ ਇਹ 5 ਸਾਲਾਂ 'ਚ 50,000 ਨੌਕਰੀ ਦੇ ਦਿੰਦੇ ਤੇ ਮੇਰੇ ਖਿਆਲ 2.5-3 ਲੱਖ ਬੱਚੇ ਨੂੰ ਹੁਣ ਤੱਕ ਨੌਕਰੀ ਤੇ ਲੱਗਣਾ ਹੈ। ਉਹ 2.5-3 ਸਾਲ ਬੱਚਾ ਜਿਹੜਾ ਸ਼ਿਫਟ ਕਰ ਗਿਆ, ਮੂਵ ਹੋ ਗਿਆ, ਕੈਨੇਡਾ ਨੂੰ ਚਲੇ ਗਿਆ, ਅਮਰੀਕਾ ਨੂੰ ਚਲੇ ਗਿਆ, ਕਮ ਸੇ ਕਮ ਉਹ 2.5-3 ਲੱਖ ਪਰਿਵਾਰ ਤਾਂ ਪੰਜਾਬ 'ਚ ਟਿਕੇ ਰਹਿੰਦੇ।
ਹੂੰ
ਉਹ ਇਹਨਾਂ ਦੀਆਂ ਨਲਾਇਕੀਆਂ ਕਰਕੇ ਬੱਚੇ ਗਏ ਨੇ।
ਹੂੰ
ਉਹੀ ਕਾਲਜ ਅੰਮ੍ਰਿਤਸਰ ਦੇ ਸਾਰੇ ਕਾਲਜ ਬੰਦ ਹੋ ਗਏ ਸੀਗੇ ਪਿਛਲੇ ਦਿਨੀ।
ਹੂੰ
ਆ ਪਿਛਲੇ 2 ਸਾਲਾਂ ਤੋਂ ਸਾਰਿਆਂ ਕਾਲਜਾਂ 'ਚ ਫਿਰ ਦੁਬਾਰਾ ਐਡਮਿਸ਼ਨ ਹੋ ਗਈ ਹੈ। ਬੱਚੇ ਪਲੱਸ 2 ਕਰਕੇ ਸਾਰਿਆਂ ਨੇ ਐਡਮਿਸ਼ਨ ਲੈ ਲਈ ਵੱਖ-ਵੱਖ ਕੋਰਸਾਂ 'ਚ। ਬੱਚਿਆਂ ਦਾ ਇੱਕ ਟ੍ਰੈਂਡ ਹੀ ਬਣ ਗਿਆ ਸੀਗਾ ਕਿ ਪਲੱਸ 2 ਕਰਨੀ, ਆਈਲੈਟਸ ਕਰਨੀ, ਬਾਹਰ ਜਾਣਾ।
ਹੂੰ
ਹੁਣ ਬੱਚਿਆਂ ਨੂੰ ਲੱਗਿਆ ਕਿ ਪੰਜਾਬ 'ਚ ਨੌਕਰੀਆਂ ਮਿਲਣਗੀਆਂ। ਕਿਸੇ ਦਾ ਆਪਣਾ ਘਰ ਛੱਡਣ ਨੂੰ ਨਹੀਂ ਜੀ ਕਰਦਾ।
ਜੀ।
ਕਿਸੇ ਨੂੰ ਘਰ ਛੱਡਣਾ ਬਹੁਤ ਔਖਾ, ਕਿਸੇ ਨੂੰ ਆਪਣੇ ਮਾਂ ਪਿਓ, ਆਪਣਾ ਪਰਿਵਾਰ ਛੱਡਣਾ ਬਹੁਤ ਔਖਾ।
ਹੂੰ
ਇੱਕ ਇੱਕ ਬੱਚਾ ਹੈ ਲੋਕਾਂ ਦਾ ਜਾਂ ਦੋ ਬੱਚੇ ਨੇ, ਠੀਕ ਹੈ, ਮਾਂ ਪਿਓ ਬੁੱਢੇ ਇੱਥੇ, ਨਿਆਣੇ ਉੱਥੇ ਦਿਹਾੜੀਆਂ ਕਰਨ ਡਏ।
ਹੂੰ ਹੂੰ
ਕਿਸੇ ਦਾ ਆਪਣਾ ਘਰ ਛੱਡਣ ਨੂੰ ਜੀ ਕਰਦਾ? ਇਹਨਾਂ ਦੀਆਂ ਨਲਾਇਕੀਆਂ ਕਰਕੇ, ਇਹਨਾਂ ਸਿਆਸਤਦਾਨਾਂ ਦੀਆਂ ਨਲਾਇਕੀਆਂ ਕਰਕੇ ਸਾਡਾ ਪੰਜਾਬ ਦਾ ਜਿਹੜਾ ਨੌਜਵਾਨ ਹੈ, ਉਹਨੂੰ ਵਿਦੇਸ਼ਾਂ ਦੀ ਧਰਤੀ 'ਤੇ ਜਾ ਕੇ ਦਿਹਾੜੀਆਂ ਕਰਨੀਆਂ ਪੈਣ ਡਈਆਂ।
ਜੀ, ਰਵੀ ਕਰਨ ਸਿੰਘ ਕਾਹਲੋਂ ਵੀ ਤੁਹਾਡੇ ਵਿਰੋਧੀ ਕੈਂਡੀਡੇਟ ਨੇ, ਪਹਿਲਾਂ ਅਕਾਲੀ ਦਲ ਤੋਂ 22 ਦੇ ਵਿੱਚ ਸੀਗੇ, ਬੜਾ ਫਸਵਾਂ ਮੁਕਾਬਲਾ ਉਦੋਂ ਵੀ ਦਿੱਤਾ, ਹੁਣ ਉਹ ਬੀਜੇਪੀ ਤੋਂ ਉਮੀਦਵਾਰ ਨੇ, ਕਿਵੇਂ ਦੇਖਦੇ ਹੋ?
ਦੇਖੋ, ਬੀਜੇਪੀ ਦੀ ਇੱਥੇ ਬਾਹਲੀ ਗੱਲ ਨਹੀਂ, ਲੋਕ ਇੱਥੇ ਬਿਲਕੁਲ ਪੇਂਡੂ ਨਰੋਲ ਹਲਕਾ ਹੈ ਤੇ ਬੀਜੇਪੀ ਨੂੰ ਤਾਂ ਵੈਸੇ ਵੀ ਸਾਡੇ ਮੂੰਹ ਨਹੀਂ ਲਾਉਂਦਾ ਕੋਈ ਇੱਥੇ।
ਪਰ ਉਹ ਕਹਿੰਦੇ ਸਾਡੇ ਪਰਿਵਾਰ ਦਾ ਰਸੂਖ ਬਹੁਤ ਆ, ਮੇਰੇ ਪਿਤਾ ਨੇ ਕੰਮ ਬਹੁਤ ਕੀਤੇ ਹਲਕੇ ਅੰਦਰ।
ਦੇਖੋ, ਇਹ ਤਾਂ ਹੁਣ 23 ਤਰੀਕ ਨੂੰ ਸਾਰਿਆਂ ਦਾ ਪਤਾ ਲੱਗ ਜਾਣਾ ਅਸਰ ਰਸੂਖ ਦਾ। ਪਰ ਇੱਕ ਗੱਲ ਹਰ ਲੀਡਰ ਨੂੰ ਸਮਝ ਲੈਣੀ ਚਾਹੀਦੀ ਹੈ, ਦਿਮਾਗ 'ਚ ਰੱਖਣੀ ਚਾਹੀਦੀ ਹੈ। ਇੱਕ ਲੀਡਰ ਭਾਵੇਂ ਉਹ ਕਾਂਗਰਸ ਦਾ ਹੋਵੇ, ਭਾਵੇਂ ਅਕਾਲੀ ਦਲ ਦਾ ਹੋਵੇ, ਭਾਵੇਂ ਜਿਹੜਾ ਮਰਜ਼ੀ ਹੋਵੇ, ਉਹਨਾਂ ਨੂੰ ਇੱਕ ਗੱਲ ਦਿਮਾਗ 'ਚ ਰੱਖਣੀ ਚਾਹੀਦੀ ਲੀਡਰਾਂ ਨੂੰ ਕਿ ਲੀਡਰ ਦੀ ਵੋਟ ਨਹੀਂ ਹੁੰਦੀ, ਪਾਰਟੀ ਦੀ ਵੋਟ ਹੁੰਦੀ ਹੈ।
ਹੂੰ ਹੂੰ
ਜਿਹੜਾ ਲੀਡਰ ਇਹ ਸਮਝ ਜਾਂਦਾ ਕਿ ਅੱਜ ਅੱਜ ਆ ਮੇਰੇ ਕਰਕੇ ਹੀ ਹੈ, ਬੰਦੇ ਕਰਕੇ ਪਾਰਟੀ ਨਹੀਂ ਹੁੰਦੀ, ਪਾਰਟੀ ਕਰਕੇ ਬੰਦਾ ਹੁੰਦਾ ਹੈ।
ਹੂੰ ਜੀ।
ਬਹੁਤ ਸਾਰੇ ਲੀਡਰਾਂ ਨੂੰ ਇਹ ਹੰਕਾਰ ਹੋ ਜਾਂਦਾ, ਮੈਂ ਨਾ ਹੋਏ ਤਾਂ ਪਾਰਟੀ ਨਹੀਂ ਚੱਲਣੀ, ਮੇਰੇ ਕਰਕੇ ਮੇਰੇ ਨਾਲ ਵੋਟਾਂ, ਉਹਨਾਂ ਦਾ ਭੁਲੇਖਾ ਲੋਕਾਂ ਦਾ।
ਨਸ਼ੇ ਨੂੰ ਲੈ ਕੇ ਕੀ ਸਟੈਪ ਚੁੱਕੋਗੇ? ਜਿਵੇਂ ਰਵੀਕਾਂਤ ਸਿੰਘ ਕਾਹਲੋਂ ਨਾਲ ਮੈਂ ਇੰਟਰਵਿਊ ਕੀਤੀ, ਉਹਨਾਂ ਨੇ ਕਿਹਾ ਕਿ ਮੈਂ ਨਸ਼ੇ ਨੂੰ ਲੈ ਕੇ ਕੇਂਦਰ ਸਰਕਾਰ ਦੇ ਕੋਲ ਗੱਲ ਕਰਾਂਗਾ, ਸਾਡਾ ਬਾਰਡਰ ਏਰੀਆ ਤੇ ਡਰੋਨ ਰਾਹੀਂ ਨਸ਼ਾ ਆਉਂਦਾ ਹੈਗਾ ਬਹੁਤ ਜ਼ਿਆਦਾ ਤੇ ਅਸੀਂ ਉਹਨੂੰ ਠੱਲ ਪਾਉਣ ਦੀ ਕੋਸ਼ਿਸ਼ ਕਰਾਂਗੇ। ਤੁਸੀਂ ਕੀ ਕਰੋਗੇ?
ਜਿਹੜਾ ਉਹਨਾਂ ਇਹ ਗੱਲ ਕਿਹਾ, ਉਹਨਾਂ ਦੀ ਭਾਈਵਾਲੀ 'ਚ ਰਹੇ ਉਹ, ਬੀਜੇਪੀ ਤੇ ਅਕਾਲੀ ਦਲ ਦੀ ਸਰਕਾਰ ਰਹੀ, ਉਦੋਂ ਇਹ ਮਿਨਿਸਟਰ ਰਹੇ ਉਹਨਾਂ ਸਰਕਾਰਾਂ 'ਚ, ਉਦੋਂ ਕਿਉਂ ਨਹੀਂ ਗੱਲ ਕੀਤੀ ਜੀ ਇਹਨਾਂ? ਜਦੋਂ ਇਹਨਾਂ ਨੂੰ ਗੱਲ ਉਦੋਂ ਹੀ ਕਰਨੀ ਆਉਂਦੀ ਹੈ ਜਦੋਂ ਆਪੋਜੀਸ਼ਨ 'ਚ ਹੁੰਦੇ ਨੇ, ਜਦੋਂ ਇਹ ਤਾਕਤ ਦੇ ਵਿੱਚ ਹੁੰਦੇ ਆ, ਸਰਕਾਰ ਦੇ ਵਿੱਚ ਹੁੰਦੇ ਨੇ, ਉਦੋਂ ਗੱਲ ਕਰਨੀ ਚਾਹੀਦੀ ਆ ਨਾ ਇਹ, ਉਦੋਂ ਕਿਉਂ ਮੂੰਹ ਬੰਦ ਰੱਖਦੇ ਨੇ?
ਹੂੰ ਹੂੰ
ਇਹਨਾਂ ਨੂੰ ਹੁਣ ਤਾਂ ਗੱਲਾਂ ਆਉਂਦੀਆਂ, ਹੁਣ ਤਾਂ ਇੰਟਰਵਿਊ ਕਰ, ਹੁਣ ਤਾਂ ਕਿਤੇ ਗੱਲ ਰੱਖਣੀ ਕਿਹਦੇ ਕੋਲ ਆ, ਜਦੋਂ ਆਪ ਹੀ ਬਾਹਰ ਜੇ, ਹੁਣ ਕਿਹਦੇ ਕੋਲ ਗੱਲ ਰੱਖੋਗੇ?
ਜੀ। ਹੂੰ ਹੂੰ
ਇਹ ਤਾਂ ਸੋਚਣ ਵਾਲੀ ਗੱਲ ਆ ਨਾ। ਕਹਿਣਾ ਕਰਨੀ ਤੇ ਕਥਨੀ 'ਚ ਬਹੁਤ ਫਰਕ ਹੁੰਦਾ ਹੈ।
ਰੰਧਾਵਾ ਸਾਹਿਬ, ਬਹੁਤਾ ਸਮਾਂ ਨਹੀਂ ਲੈਂਦਾ, ਜਾਂਦੇ ਜਾਂਦਾ ਇੱਕ ਕੁਐਸਚਨ ਲਵਾਂਗਾ ਦੋ। ਡੇਰਾ ਬਾਬਾ ਨਾਨਕ ਹਲਕੇ ਦੇ ਅਜਿਹੇ ਕਿਹੜੇ ਕੰਮ ਪੈਂਡਿੰਗ ਪਏ ਆ ਜਿਹੜੇ ਤੁਹਾਨੂੰ ਲੱਗਦਾ ਕਿ ਮੈਂ ਪਹਿਲ ਦੇ ਆਧਾਰ ਤੇ ਕਰਾਵਾਂਗਾ ਜੇ ਲੋਕ ਤੁਹਾਡੇ ਤੇ ਭਰੋਸਾ ਜਤਾਉਂਦੇ ਆ?
ਦੇਖੋ ਜੀ, ਬੇਰੁਜ਼ਗਾਰੀ ਦਾ ਬੜਾ ਵੱਡਾ ਮੁੱਦਾ ਹੈ।
ਹੂੰ
ਜਿਹੜਾ ਸਾਡੀ ਬਾਰਡਰ ਬੈਲਟ ਹੈ ਡੇਰਾ ਬਾਬਾ ਨਾਨਕ ਦੀ, ਉਸ ਲੈਵਲ ਦੀ ਐਜੂਕੇਸ਼ਨ ਡੇਰਾ ਬਾਬਾ ਨਾਨਕ 'ਚ ਨਹੀਂ ਹੈ ਜਿਸ ਲੈਵਲ ਦੀ ਅੰਮ੍ਰਿਤਸਰ, ਜਲੰਧਰ, ਪਟਿਆਲਾ, ਲੁਧਿਆਣਾ ਹੈ ਜਾਂ ਚੰਡੀਗੜ੍ਹ।
ਹੂੰ
ਇਸ ਲੈਵਲ ਦੀ ਐਜੂਕੇਸ਼ਨ ਅੱਜ ਵੀ ਬੱਚਿਆਂ ਨੂੰ ਨਹੀਂ ਮਿਲਦੀ।
ਜੀ ਬਿਲਕੁਲ।
ਮੈਂ ਸਭ ਤੋਂ ਪਹਿਲਾਂ ਇੱਕ ਮੰਗ ਜ਼ਰੂਰ ਰੱਖਾਂਗਾ, ਲੋਕ ਮੈਨੂੰ ਜਿਤਾਉਂਦੇ ਆ ਤਾਂ।
ਹੂੰ
ਅਸੀਂ ਜਦੋਂ ਛੋਟੇ ਹੁੰਦੇ ਉਦੋਂ ਬਾਰਡਰ ਏਰੀਏ ਦੇ ਸਰਟੀਫਿਕੇਟ ਬਣਦੇ ਸੀ, ਡੋਮਿਸਾਈਲ ਦੇ ਸਰਟੀਫਿਕੇਟ ਬਣਦੇ ਸੀਗੇ, ਬੈਕਵਰਡ ਏਰੀਏ ਦੇ ਸਰਟੀਫਿਕੇਟ ਬਣਦੇ ਸੀ, ਤਾਂ ਉਹਦੇ ਵਿੱਚ ਸਪੈਸ਼ਲ ਤੌਰ ਤੇ 10 ਨੰਬਰ ਦੀ ਜਿਹੜੀ ਉਹਨੂੰ ਛੋਟ ਦਿੱਤੀ ਜਾਂਦੀ ਕਿ ਹਨਾ।
ਹੂੰ ਜੀ।
ਉਹਦੇ 'ਚ ਮੈਂ ਫੇਰ ਕਰਾਂਗਾ ਕਿ ਇਹਨਾਂ ਨੂੰ ਜਿਹੜੇ ਜਿਹੜੇ ਬਾਰਡਰ ਵਿੱਚ ਇਹਨਾਂ ਨੂੰ ਘੱਟੋ ਘੱਟ 10 ਨੰਬਰ ਦੀ ਛੋਟ ਦਿੱਤੀ ਜਾਵੇ ਜਦੋਂ ਵੀ ਕੋਈ ਅਪਾਇੰਟਮੈਂਟ ਹੁੰਦੀ ਹੈ।
ਹੂੰ
ਤਾਂ ਮੈਨੂੰ ਇਹ ਹੈ ਕਿ ਉਹਦੇ 10 ਨੰਬਰ ਛੋਟ ਮਿਲਣ ਨਾਲ ਬਹੁਤ ਸਾਰੇ ਬੱਚਿਆਂ ਨੂੰ ਇਸ ਚੀਜ਼ ਦਾ ਫਾਇਦਾ ਵੀ ਮਿਲੇਗਾ।
ਹੂੰ ਇਸ ਤੋਂ ਇਲਾਵਾ ਹੋਰ ਵੀ ਕੋਈ ਕੰਮ ਹੈ ਜੀ ਕਿ ਨਹੀਂ?
ਬਹੁਤ ਸਾਰੇ ਕੰਮ ਹੋਰ ਕਰਾਂਗੇ, ਕਿਉਂ ਨਹੀਂ ਕਰਾਂਗੇ?
ਹੂੰ
ਜਿਹੜੇ ਵੀ ਕੰਮ ਆ, ਰੁਕੇ ਕੰਮ ਜਿੰਨੇ ਵੀ ਆ, ਉਹ ਸਾਰੇ ਕਰਾਂਗੇ, ਕਿਉਂ ਨਹੀਂ ਕਰਾਂਗੇ? ਸਰਕਾਰਾਂ ਦੀ ਜ਼ਿੰਮੇਵਾਰੀ ਬਣਦੀ ਹੈ।
ਹੂੰ
ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਮੈਨੂੰ ਪੂਰੀ ਉਮੀਦ ਹੈ ਕਿ ਲੋਕ ਸਰਕਾਰ ਦਾ ਬੰਦਾ ਜਿਤਾਉਣਗੇ। ਹੋਰ ਨੂੰ ਜਿਤਾ ਕੇ ਕੀ ਲੈਣਾ ਹਲਕੇ 'ਚੋਂ?
ਜੀ। ਇੱਕ
ਜੇ ਸਰਕਾਰ ਦਾ ਬੰਦਾ ਜਿੱਤਿਆ ਹੋਊਗਾ ਤਾਂ ਫਿਰ ਤਾਂ ਕੋਈ ਭਲਾ ਵੀ ਹੋ ਸਕਦਾ ਇਲਾਕੇ ਦਾ।
ਹੂੰ ਹੂੰ
ਜੇ ਲੋਕ ਸਰਕਾਰ ਦਾ ਬੰਦਾ ਜਿਤਾਉਂਦੇ ਹੀ ਨਹੀਂ ਤਾਂ ਫਿਰ ਜੇ ਦੂਜੀ ਆਪੋਜੀਸ਼ਨ ਦਾ ਬੰਦਾ ਜਿਤਾ ਹੀ ਦਿੰਦੇ ਨੇ ਲੋਕ, ਉਹਦਾ ਫਾਇਦਾ ਕੀ ਹੋਣਾ ਜੀ?
ਹੂੰ ਮਤਲਬ ਲੋਕਾਂ ਦਾ ਵੀ ਕਿਤੇ ਕਸੂਰ ਹੈਗਾ ਵੀ ਜਦੋਂ ਆਪਾਂ ਸਰਕਾਰ ਦਾ ਐਮਐਲਏ ਨਹੀਂ ਬਣਾਉਂਦੇ ਤਾਂ ਕਰਕੇ ਵਿਕਾਸ ਰੁਕ ਜਾਂਦਾ।
ਬਿਲਕੁਲ ਰੁਕ ਜਾਂਦਾ, ਪਰ ਅਜੇ ਆਈ ਵੇਖੋ ਹੋਈ ਨਹੀਂ ਕਦੀ। ਜਿਮਨੀ ਇਲੈਕਸ਼ਨ ਹਮੇਸ਼ਾ ਹੀ ਜਲੰਧਰ ਹੋ ਕੇ ਹਟੀ ਹੈ ਪਿੱਛੇ ਜੇ, ਤਾਂ ਦੇਖ ਲਓ ਸਰਕਾਰ ਦਾ ਬੰਦਾ ਹੀ ਬਣਾਇਆ ਲੋਕਾਂ ਨੇ।
ਹੂੰ ਹੂੰ
ਚਾਰੇ ਦੀਆਂ ਚਾਰਾਂ ਸੀਟਾਂ ਜਿਹੜੀਆਂ ਪੰਜਾਬ ਦੇ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਜਿਤਾਉਣੀਆਂ, ਦੇਖ ਲਓ।
ਜੀ। ਤੁਸੀਂ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲੱਗੀ ਹੋਈ ਹੈ ਤੁਹਾਡੇ ਦਫ਼ਤਰ ਦੇ ਅੰਦਰ, ਮੇਰੀ ਨਜ਼ਰ ਵੜਦਿਆਂ ਸਾਰ ਇਹਦੇ ਤੇ ਪਈ, ਬੜੀ ਖੂਬਸੂਰਤ। ਤੁਹਾਨੂੰ ਕਿਵੇਂ ਪ੍ਰੇਰਨਾ ਦਿੰਦੇ ਨੇ ਇਹ?
ਦੇਖੋ, ਜਿਹੜਾ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਹੋਇਆ ਨਾ, ਇਦਾਂ ਦਾ ਦੁਬਾਰਾ ਰਾਜ ਕੋਈ ਰਾਜਾ ਕਰ ਨਹੀਂ ਸਕਿਆ। ਇਤਿਹਾਸ ਵਾ ਇਹਨਾਂ ਦਾ। ਮੈਂ ਇਹਨਾਂ ਦੇ ਚਰਨਾਂ 'ਚ ਬੈਠਾ, ਇਸੇ ਕਰਕੇ ਫੋਟੋ ਲਾਈ ਆ ਮੈਂ ਮਗਰ ਕਿ ਪਰਮਾਤਮਾ ਸੱਚੇ ਪਾਤਸ਼ਾਹ, ਮੇਰੇ ਕੋਲ ਲੋਕੀ ਇਨਸਾਫ ਨੂੰ ਆਉਂਦੇ ਨੇ, ਤਾਂ ਕੁਛ ਨਾ ਕੁਛ ਮੈਨੂੰ ਦੇਖ ਕੇ ਮੇਰੀ ਜਿਹੜੀ ਆ ਅੰਦਰਲੀ ਆਤਮਾ ਹੈ, ਉਹ ਇੰਨੀ ਸੱਟ ਤਾਂ ਜ਼ਰੂਰ ਵੱਜੂਗੀ ਕਿ ਜਿਹੜੇ ਸਾਡੇ ਵੱਡ ਵਡੇਰਿਆਂ ਨੇ ਰਾਜ ਕਰਕੇ ਗਏ ਨੇ, ਲੋਕਾਂ ਨੂੰ ਇਨਸਾਫ ਦਿੱਤਾ, ਕਮ ਸੋ ਕਮ ਮੈਂ ਉਹਨਾਂ ਦੀ ਸੂਰਤ ਵੇਖ ਕੇ, ਉਹਨਾਂ ਦੀ ਵੇਖ ਕੇ ਸਾਰੀ, ਤਾਂ ਮੈਂ ਕੁਝ ਨਾ ਕੁਝ ਲੋਕਾਂ ਨੂੰ ਇਨਸਾਫ ਤਾਂ ਦੇ ਸਕਾਂ। ਇਸ ਕਰਕੇ ਮਹਾਰਾਜਾ ਰਣਜੀਤ ਸਿੰਘ ਦੀ ਫੋਟੋ ਲਾਈ।
ਇਹ ਮੈਂ ਤੁਹਾਨੂੰ ਇਸ ਕਰਕੇ ਪੁੱਛਿਆ ਕਿਉਂਕਿ ਪਹਿਲੇ ਮੈਨੂੰ ਤੁਸੀਂ ਕੈਂਡੀਡੇਟ ਜਾਂ ਲੀਡਰ ਮਿਲੇ ਹੋ ਜਿਨ੍ਹਾਂ ਦੇ ਮੈਂ ਦਫ਼ਤਰ ਦੇ ਵਿੱਚ ਸ਼ੇਰੇ ਪੰਜਾਬ ਦੀ ਚੇਅਰ ਦੇ ਬੈਕ ਫੋਟੋ ਦੇਖੀ ਹੋਵੇ, ਨਹੀਂ ਅਗਲਾ ਆਪਦੇ ਵੱਡੇ ਲੀਡਰਾਂ ਦੀ ਲਾ ਲੈਂਦਾ ਜਾਂ ਕੋਈ ਹੋਰ ਫੋਟੋਆਂ ਲਾ ਲੈਂਦਾ, ਹਨਾ, ਬਹੁਤ ਘੱਟ ਅਜਿਹੇ ਮਿਲਦੇ ਆ।
ਇਹੀ ਫਰਕ ਹੀ ਸੋਚ ਦਾ ਤੇ ਕੰਮ ਇਹੀ ਫਰਕ। ਮੇਰੇ ਲੱਗੀ ਲੀਡਰਾਂ ਦੀ ਫੋਟੋ ਤੇ ਕੇਜਰੀਵਾਲ ਸਾਹਿਬ ਦੀ ਲੱਗੀ ਹੋਈ ਜੀ, ਕੇਜਰੀਵਾਲ ਸਾਹਿਬ ਦੀ ਲੱਗੀ ਹੈ, ਭਗਵੰਤ ਮਾਨ ਜੀ ਦੀ ਲੱਗੀ ਹੈ, ਮੇਰੇ ਸੁਪਰੀਮੋ ਨੇ, ਉਹ ਸਾਡੇ ਚੀਫ ਮਿਨਿਸਟਰ ਨੇ।
ਜੀ, ਆ ਤੁਸੀਂ ਤਰਜੀਹ ਸ਼ੇਰੇ ਪੰਜਾਬ ਨੂੰ ਦਿੱਤੀ ਹੈ।
ਬਿਲਕੁਲ, ਇਹਨਾਂ ਨੂੰ ਨਹੀਂ ਅਸੀਂ ਕਦੀ ਭੁੱਲ ਸਕਦੇ। ਇਤਿਹਾਸ ਹੈ।
ਦਰਬਾਰ ਸਾਹਿਬ ਵੀ ਜਾਂਦੇ ਹੋ?
ਇਹਨਾਂ ਦੇ ਰਾਜ 'ਚ ਹੀ ਸੀਗਾ। ਸਿਆਣੇ ਬਜ਼ੁਰਗ ਕਹਿੰਦੇ ਨੇ ਕਿ ਮਹਾਰਾਜਾ ਰਣਜੀਤ ਸਿੰਘ ਦਾ ਇਦਾਂ ਦਾ ਰਾਜ ਸੀਗਾ ਕਿ ਕਹਿੰਦੇ ਕੁੱਤੇ ਦੇ ਗਲ 'ਚ ਕੈਂਠਾ ਪਾ ਕੇ ਫੇਰੇ ਤੇ ਕਿਸੇ ਨੇ ਕੈਂਠਾ ਨਹੀਂ ਲਾਇਆ।
ਜੀ
ਇੰਨੀ ਇਮਾਨਦਾਰੀ, ਇੰਨਾ ਵਧੀਆ ਰਾਜ ਸੀਗਾ। ਔਰ ਮਹਾਰਾਜਾ ਰਣਜੀਤ ਸਿੰਘ ਆਪਣੇ ਸਿਰ ਤੇ ਭੇਸ ਬਦਲ ਕੇ, ਤਾਂ ਜੇ ਕਿਸੇ ਦੇ ਘਰ ਕਣਕ ਨਹੀਂ ਹੁੰਦੀ ਸੀਗੀ, ਜੇ ਘਰ ਕੋਈ ਭੁੱਖਾ ਸੀ ਤਾਂ ਆਪਣੇ ਸਿਰ ਤੇ ਉਹ ਰੱਖ ਕੇ ਕਣਕ ਦਾ ਤੋੜਾ ਜਾਂ ਆਟਾ ਤੇ ਭੇਸ ਬਦਲ ਕੇ ਤੇ ਉਹਨਾਂ ਦੇ ਘਰ ਦੇ ਕੇ ਆਉਂਦਾ ਸੀ।
ਕੀ ਲੋਕ ਉਮੀਦ ਕਰ ਸਕਦੇ ਆ ਤੁਹਾਡੇ ਤੋਂ ਵੀ ਕੁਝ ਉਸ ਤਰੀਕੇ ਦਾ ਉਹਨਾਂ ਨੂੰ ਮਿਲ ਜੇ?
ਵੇਖੋ, ਮੈਂ ਉਹਨਾਂ ਵਰਗਾ ਤਾਂ ਨਹੀਂ ਬਣ ਸਕਦਾ। ਮੈਂ ਤੇ ਉਹਨਾਂ ਦੇ ਚਰਨਾਂ ਦੀ ਧੂੜ ਵਰਗਾ ਵੀ ਬਣ ਜਾਂ ਤਾਂ ਮੇਰੇ ਖਿਆਲ ਮੈਂ ਆਪਣੇ ਆਪ ਨੂੰ ਖੁਦ ਕਿਸਮ ਸਮਝੂੰਗਾ।
ਜੀ।
ਮੈਂ ਉਹਨਾਂ ਦੀਆਂ ਸਿੱਖਿਆਵਾਂ ਤੇ ਚੱਲਣ ਦੀ ਕੋਸ਼ਿਸ਼ ਜ਼ਰੂਰ ਕਰਾਂਗਾ ਕਿ ਜਿੰਨੇ ਚ ਮੇਰੀ ਹਿੰਮਤ ਹੈ।
ਜੀ।
ਜੇ ਮੈਂ ਹੋਰ ਕਿਸੇ ਦਫ਼ਤਰ 'ਚ ਨਹੀਂ ਤੁਸੀਂ ਇਹ ਫੋਟੋ ਵੇਖੀ, ਠੀਕ ਨਹੀਂ।
ਬਿਲਕੁਲ
ਜੇ ਮੈਂ ਲਾਈ ਹੈ ਨਾ ਤਾਂ ਮੇਰੇ ਕੁਝ ਦਿਮਾਗ 'ਚ ਹੈ, ਮੈਂ ਤਾਂ ਲਾਈ ਹੈ।
ਲਾਹੌਰ ਵੀ ਗਏ ਹੋ ਜਿੱਥੇ ਸ਼ੇਰੇ ਪੰਜਾਬ ਦਾ ਮਹਿਲ ਹੁੰਦਾ ਸੀ?
ਨਹੀਂ ਜੀ, ਮੈਂ ਨਹੀਂ ਗਿਆ।
ਦਿਲ ਹੈ?
ਜੇ ਪ੍ਰਮਾਤਮਾ ਸੱਚੇ ਪਾਤਸ਼ਾਹ ਕਿਰਪਾ ਕਰਨਗੇ ਤਾਂ ਜ਼ਰੂਰ ਦਰਸ਼ਨ ਕਰਕੇ ਆਵਾਂਗਾ।
ਜੀ, ਬਹੁਤ ਬਹੁਤ ਸ਼ੁਕਰੀਆ ਰੰਧਾਵਾ ਸਾਹਿਬ, ਤੁਹਾਡਾ ਬਹੁਤਾ ਸਮੇਂ ਨਹੀਂ ਲੈਂਦੇ, ਬੜਾ ਕੱਸ ਦਾ ਸਮੇਂ ਹੁੰਦਾ ਇਹ, ਭੱਜ ਨੱਠ ਦਾ ਦੌੜ ਦਾ ਸਮੇਂ ਆ। ਬਹੁਤ ਬਹੁਤ ਧੰਨਵਾਦ।
Thank you ਮੇਰੇ ਵੀਰ, thank you.